ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਤੇ ਮੈਂ ਹੋ ਗਈ ਸੀ ਰੈਡੀ ਨੀਚੇ ਜਾਣ ਦੇ ਲਈ, ਬਟ ਉਸ ਤੋਂ ਪਹਿਲਾਂ ਮੈਨੂੰ ਇੱਕ ਕੰਮ ਯਾਦ ਆਇਆ, ਕਿਉਂਕਿ ਸਾਰੇ ਰੂਮ ਦੇ ਵਿੱਚ ਲਗਾਉਣੀ ਆ ਹਿੱਟ ਆਪਾਂ ਨੇ ਅਲਮੀਰਾ ਦੇ ਨੀਚੇ ਸਾਰੇ ਕਿਤੇ, ਕਿਉਂਕਿ ਰਾਤ ਮੱਛਰ ਬਹੁਤ ਜ਼ਿਆਦਾ ਸੀ। ਆਲ ਆਊਟ ਤਾਂ ਸਾਰਾ ਦਿਨ ਚੱਲਦੀ ਰਹਿੰਦੀ ਹੈ, ਬਟ ਬਹੁਤ ਜ਼ਿਆਦਾ ਮੱਛਰ ਹੋਣ ਲੱਗ ਗਿਆ ਹੁਣ ਤੇ ਬੱਚਿਆਂ ਦੇ ਵੀ ਬਿਮਾਰ ਹੋਣ ਦਾ ਖਤਰਾ ਰਹਿੰਦਾ। ਸੋ ਮੈਂ ਸੋਚਿਆ ਨੀਚੇ ਜਾਣ ਤੋਂ ਪਹਿਲਾਂ ਸਾਰੇ ਰੂਮ ਦੇ ਵਿੱਚ ਆਪਾਂ ਹਿੱਟ ਲਾ ਦਿੰਨੇ ਆ, ਔਰ ਹਿੱਟ ਕਰਕੇ ਸਾਰੇ ਰੂਮ ਦੇ ਵਿੱਚ ਇੱਕ ਜਿਹੜਾ ਗੋਲ ਵਾਲਾ ਕਛੂਆ ਜਿਹਾ ਹੁੰਦਾ ਆਲ ਆਊਟ ਜੀ, ਉਹ ਵੀ ਲਗਾ ਦੇਣਾ। ਅੱਜ ਮਤਲਬ ਸਾਰੇ ਜੰਤਰ ਅਪਲਾਈ ਕਰ ਦੇਣੇ ਨੇ ਆਪਾਂ ਨੇ, ਬਸ ਮੱਛਰ ਭੱਜੇ ਕਿਸੇ ਤਰੀਕੇ ਨਾਲ। ਸੋ ਚਲੋ ਜੀ, ਫਟਾਫਟ ਕਰੀਏ ਤੇ ਉਸ ਦੀ ਸਮੈਲ ਜੀ ਚੜਨ ਤੋਂ ਪਹਿਲਾਂ ਆਪਾਂ ਚੱਲੀਏ ਨੀਚੇ। ਆ ਮੁੰਡਾ ਭਾਈ ਗੱਡੀਆਂ ਵੇਚਦਾ, ਗੱਡੀਆਂ ਦਾ ਕੰਮ ਆ ਇਹਦਾ। ਕੱਲ ਇਹਨੇ
ਸਾਡੇ ਲਾਲੀ ਵੀਰ ਦਾ ਗੱਡੀ ਦਾ ਕੰਮ।
ਡੀਲਰ ਆ ਇਹ। ਗੱਡੀ ਕਹਿੰਦਾ ਜਿਹੜੀ ਮਰਜ਼ੀ ਹੋਵੇ, ਪਿੱਛੇ XUV ਲਿਖਿਆ ਹੋਊਗਾ। ਕਹਦੇ ਹੁਣ।
ਗੱਡੀ ਵੀ ਇੰਨੀ ਸਸਤੀ।
ਪਲਾਸਟਿਕ ਦੀਆਂ।
ਕਹਿੰਦਾ XUV 15,000 ਦੀ।
ਥਾਰ ਵੀ ਖੜੀ ਐ ਇੱਧਰਲੇ ਪਾਸੇ, ਮੇਰੀ ਲਿਆਂਦੀ ਸੀ। ਸ਼ਾਇਦ ਦੇਖੀ ਹੋ ਤੁਸੀਂ, ਦੇਖੀ ਆ ਥਾਰ?
ਜਿਹਦੇ ਮੂਹਰਲੇ ਟਾਇਰ ਨਿਕਲੇ ਫਿਰਦੇ ਨੇ।
ਹਾਂ, ਜਿਹਦੇ ਟਾਇਰ ਖੁੱਲੇ।
ਪੈਂਚਰ ਲਵਾਉਣੇ ਦਿੱਤੇ।
ਮੈਂ ਲਈ ਸੀ ਜਲੰਧਰ ਤੋਂ।
ਸਹੀ ਗੱਲ ਆ। ਲਿਟੀ ਜਾਂਦੇ ਨੇ ਸੋਫਿਆਂ ਤੇ।
ਰਾਤ ਦਾ ਮੁੱਧਾ ਹੋਇਆ ਪਿਆ ਲੈ ਇਹ।
ਕੌਣ? ਰਾਤ ਕਿੱਥੇ ਯਾਰ?
ਜੋ ਸਾਈਡ ਤੇ ਐ ਮੂੰਹ ਅੱਡੀ ਪਿਆ ਸਾਹ ਲੈਂਦਾ ਸੀ।
ਕੌਣ? ਜਾਗਦਾ ਜੀ, ਹੈੱਡਫੋਨ ਲੱਗੇ ਹੋਏ ਸੀ ਇੱਧਰ ਮੇਰੇ ਨਾਲ, ਇੱਧਰਲੇ ਪਾਸੇ ਪਤਾ ਨਹੀਂ ਕੌਣ ਆ ਸੀਗਾ।
ਇੱਕ ਹੋਰ, ਇੱਕ ਹੋਰ, ਇਹ ਲਾਈਟਾਂ ਅੰਦਰੋਂ ਨਾ ਸੁੱਚਾਂ ਤੋਂ ਬੰਦ ਕਰ ਦਿੰਦੇ ਨੇ। ਉਧਰ ਕਸਟਮਰ ਆਏ, ਮੈਂ ਉਰੋਂ ਲਾਈ, ਕੋਈ ਲਾਈਟ ਨਾ ਚੱਲੀ। ਮੈਨੂੰ ਇੰਨਾ ਗੁੱਸਾ ਚੜਿਆ ਨਾ ਇਹਨਾਂ ਤੇ। ਲਾਈਟਾਂ ਅੰਦਰੋਂ ਸੁੱਚਾਂ ਤੋਂ ਬੰਦ ਕਰ ਜਾਂਦੇ ਨੇ।
ਨਹੀਂ, ਨਹੀਂ, ਉਹ ਸੈਂਸਰ ਉਹ ਫਿੰਗਰਾਂ ਤੇ ਚੱਲਦੀ ਹੈ।
ਤੁਹਾਡੀਆਂ ਫਿੰਗਰਾਂ ਤੇ ਹੀ ਚੱਲਦੀਆਂ ਨੇ।
ਲਾਉਣੀ ਪੈਂਦੀ ਹੈ ਤਾਂ ਉੱਠਦੀ ਆ ਉੱਪਰ ਨੂੰ।
ਡਰੈਸਿੰਗ ਟੇਬਲਾਂ ਦੀ ਸੇਲ ਲੱਗਣ ਵਾਲੀ ਆ ਜੀ ਆਪਣੇ ਸਟਾਕ ਕਲੀਅਰੈਂਸ ਦੀ। ਜਾਇਜ਼ ਜਾਇਜ਼ ਲੱਗਣਗੇ ਰੇਟ ਹੁਣ। ਕਰੋਕਰੀ ਦੀ ਵੀ? ਕੱਲੇ ਡਰੈਸਿੰਗ ਦੀ?
ਇੱਥੇ ਲੱਗ।
ਕੱਲੇ ਡਰੈਸਿੰਗ ਟੇਬਲ ਦੀ ਸਟਾਕ ਕਲੀਅਰੈਂਸ ਸੇਲ ਲੱਗਣ ਵਾਲੀ ਆ। ਦੇਖਦੇ ਆ ਕਿੰਨੇ ਕਿੰਨੇ ਰੇਟ।
ਮੇਲਾ ਵੀਰੇ।
ਹਾਂ, ਜਾਨੂੰ ਵੀਡੀਓ ਪੈਣੀ ਆ, ਇਹ ਵਾਲਾ ਵਲੌਗ ਪੈਣਾ, ਜਾਨੂੰ ਤਾਂ ਵਿਕ ਵੀ ਜਾਣੇ ਆ ਸਾਰੇ।
ਭੱਜਿਆ ਹੀ ਆਇਆ, ਅੱਖਾਂ ਆਏ ਉਹਦੀਆਂ ਬੰਦ, ਆਇਆ ਵੀ ਸਿੱਧਾ ਮੇਰੇ 'ਚ ਹੀ ਵੱਜਿਆ ਉੱਥੇ।
ਕੌਣ?
ਆਏਂ ਦੇਖੇ ਚਾਹ ਨਵੀਂ।
ਚਾਹ ਮੇਰੀ ਜਾ ਕੇ ਲੈ ਗਿਆ।
ਚਾਹ ਲੈ ਗਿਆ ਸੁਖਦੀਪ ਦੀ ਚੱਕ ਕੇ, ਉੱਥੇ ਚਾਹ ਹੈ ਨਹੀਂ ਸੀ।
ਮੈਂ ਜਾ ਕੇ ਜ਼ਰੂਰ
ਚਾਹ ਡੋਲਦੇ ਫਿਰੀ ਜਾਂਦੇ ਸਾਰਾ ਦਿਨ।
ਉਹਨੂੰ ਕਿਹਾ, ਮੈਂ ਕਿਹਾ ਤੂੰ ਦੇਖ ਲੈ ਕੀ ਕਰਦਾ ਫਿਰਦਾ ਚਾਹ ਤੋਂ ਬਿਨਾਂ। ਮੈਂ ਕਿਹਾ ਯਾਰ ਉਹਨੂੰ ਅੱਧੀ ਦੇ ਦੇ।
ਇੱਥੇ ਬੈਠਿਆ ਕਰੋ, ਆਏ ਗਏ ਦਾ ਵੀ ਤੁਹਾਨੂੰ ਪਤਾ ਲੱਗੇ।
ਕਰ ਲੈਣਾ ਇੱਥੇ ਕੱਢ ਦੇ।
ਬੇਸੁਰਤ ਹੋ ਕੇ ਅੰਦਰ ਪਏ ਰਹਿੰਦੇ ਹੋ, ਤੁਹਾਨੂੰ ਕੋਈ ਨਹੀਂ ਪਤਾ ਲੱਗਦਾ ਵੀ ਕੌਣ ਆਉਂਦਾ, ਕੌਣ ਜਾਂਦਾ। ਇੱਕ ਦੂਜੇ ਤੇ ਟੇਢੇ ਹੋ ਹੋ ਪਏ ਹੁੰਦੇ ਨੇ।
ਇਹ ਲੋਡਿੰਗ ਵਾਲਾ, ਮੈਂ ਡਰਾਈਵਰ।
ਆ ਵੀ ਪਰੇ ਨੂੰ ਕਰ ਦੋ, ਆ ਸੈੱਟ ਇੰਦਰਜੀਤ ਇੱਧਰ ਲਾ ਦੋ, ਇਹਦੀ ਵੀ ਖੈਰ ਨਹੀਂ। ਨਹੀਂ।
ਜਿਹਦੀ ਸੀਟ ਮੈਨੇਜਰ ਸਾਹਿਬ ਬਿਠਾਇਆ ਕਰੋ ਰੇ।
ਇਹ ਵਿਚਾਰਾ ਸਾਰਿਆਂ ਨਾਲੋਂ ਵੱਧ ਥੱਕ ਜਾਂਦਾ। ਅੱਜ ਬੜੇ ਦਿਨਾਂ ਬਾਅਦ ਆਪਾਂ ਗੱਡੀ ਡਰਾਈਵ ਫੇਰ ਕਰਨ ਲੱਗੇ ਆ ਤੇ ਪਹਿਲਾਂ ਚੱਲੇ ਆਪਾਂ ਸ਼ਰਨ ਕੋਲ ਨੂੰ, ਉਸ ਤੋਂ ਬਾਅਦ ਦੇਖਦੇ ਆ ਕਿੱਧਰਲਾ ਰੂਟ ਕੱਢ ਕੇ ਆਉਂਦੇ ਆ। ਗਰਮ ਪਈ ਆ ਹਜੇ, ਮੈਂ ਸਟਾਰਟ ਕਰਕੇ ਏਸੀ ਔਨ ਕੀਤਾ। ਬਹੁਤ ਗਰਮ ਪਈ ਆ ਕਿਉਂਕਿ ਧੁੱਪ ਕੱਢਦੀ ਆ, ਧੁੱਪ ਦੇ ਵਿੱਚ ਸੇਕ ਪੈ ਰਿਹਾ ਮੂੰਹ ਨੂੰ ਸਾਰਾ। ਲਓ ਵੀ, ਗੇੜੀ ਸ਼ੇੜੀ ਲਾ ਕੇ ਆਪਾਂ ਆ ਗਏ ਘਰ। 2:15 ਦਾ ਟਾਈਮ ਹੋ ਗਿਆ। ਹੁਣ ਵੀ ਬੱਚਿਆਂ ਨੇ ਆਉਣਾ ਸੀ ਤਾਂ ਆਉਣਾ ਪੈ ਗਿਆ ਘਰ, ਨਹੀਂ ਤਾਂ ਫਿਰ ਕੀ ਪਤਾ ਸੀ ਹਜੇ ਕਿੰਨਾ ਟਾਈਮ ਲੱਗਣਾ ਸੀ। ਚਲੋ ਫਿਰ ਹੁਣ ਥੋੜਾ ਟਾਈਮ ਕਰੀਏ ਰੈਸਟ, ਅੱਧਾ ਘੰਟਾ, ਜਦ ਨੂੰ ਬੱਚਿਆਂ ਨੇ ਆਉਣਾ ਫਿਰ ਚਾਹ ਬਣਾਈਏ, ਪੀਏ। ਆਲਣੇ ਲੈ ਕੇ ਆਉਣੇ ਯਾਰ ਆਪਾਂ ਹੁਣ ਕਿਸੇ ਦਿਨ, ਇੱਕ ਆਲਣੇ ਲੈ ਕੇ ਆਉਣੇ, ਸਾਰੇ ਪਾਉਣੇ ਆ। ਮੈਂ ਇੱਥੇ ਇੱਕ ਲੈ ਕੇ ਆਉਣਾ ਆਪਾਂ ਪਾਣੀ ਧਰਨ ਲਈ ਨਾ, ਉਹ ਡੋਂਗੇ ਜਿਹੇ ਮਿੱਟੀ ਦੇ। ਚਾਹ ਪੀਣ ਤੋਂ ਬਾਅਦ ਐਨਰਜੀ ਵਾਲੀ ਡੋਜ਼ ਲਈ ਹੈ ਇਹਨਾਂ ਨੇ। ਹੁਣ ਸੂਟ ਖੋਲ ਖੋਲ ਕੇ ਬਸ ਦੇਖ ਕੇ ਐਨਰਜੀ ਵਾਲੀ ਡੋਜ਼ ਲਈ ਆ। ਹੁਣ ਆਪਾਂ ਜਲਦੀ ਹੀ ਸਟਾਕ ਕਲੀਅਰੈਂਸ ਦੀ ਸੇਲ ਲਗਾਉਣ ਲੱਗੇ ਆ। ਆਹ ਸੂਟ ਲਿਆਏ ਨੇ।
ਇਹ ਮੈਂ ਦੇਖ ਕੇ ਭਾਬੀ ਨੂੰ ਮਨਾ ਲੈਣਾ ਹੌਲੀ ਹੌਲੀ।
ਹਾਂ।
11 11 1050 ਰੁਪਏ। ਭਾਬੀ ਨੇ ਕਿਹਾ 1000 ਤੋਂ ਅੱਗੇ ਦਾ।
ਮੈਂ ਇਹਨੂੰ ਕਿਹਾ ਵੀ 1000 ਤੋਂ ਉੱਪਰ ਦੇ ਦੇ, 1500 ਤੋਂ ਹੇਠਾਂ ਦੇ ਦੇ, ਜਿਹੜਾ ਕੁਝ ਮਰਜ਼ੀ ਦੇ ਦੇ ਲੈ।
1050 ਰੁਪਏ ਦਾ ਸੌਦਾ ਹੋ ਗਿਆ।
ਨਾ, ਰਾਊਂਡ ਫਿਗਰ ਰੱਖਣੀ ਅਸੀਂ ਨੇ। ਆ ਲਿਆ ਬੀਬੀ ਜਸਵਿੰਦਰ ਕੌਰ ਨੇ। ਇਹ ਤੇ ਕੱਦੀ ਨਿਗਾਹ ਸੀ ਇਹਦੀ, ਫਰਾਕ ਸੰਭਾਲੀ ਨਹੀਂ। ਮੈਂ ਤਾਂ ਹੁਣ ਰੋਕਿਆ ਹੋਇਆ, ਮੈਂ ਹੁਣ ਕੋਈ ਸੂਟ ਨਹੀਂ ਲੈਣਾ ਹਜੇ।
ਆ ਨੀਲਾ ਜਿਹਾ ਤਾਂ ਲੈ ਲਿਆ।
ਹਾਂ ਤਾਂ ਸੋਚੂਗੀ। ਲੈਤਾ ਆ?
ਲੈ ਲਿਆ ਹੁਣ ਤਾਂ।
ਚੱਲ ਸਮਾ ਲਾਂਗੇ, ਕੋਈ ਚੱਕਰ ਨਹੀਂ। ਵੈਸੇ ਮੈਂ ਹੁਣ ਸੂਟ ਘੱਟ ਲੈਨੀ ਆ। ਹਾਂ, ਹਾਂ, ਮੈਂ ਸਿਆਣੀ ਬਣ ਗਈ ਯਾਰ।
ਬਹੁਤ ਸਿਆਣੀ ਬਣ ਗਈ ਹੁਣ।
ਪਹਿਲਾਂ ਪਏ ਨੇ, ਪਹਿਲਾਂ ਮੈਂ ਕਿਹਾ ਵੀ ਉਹ ਸਾਰੇ ਰਿਟਾਇਰਮੈਂਟ ਤੇ ਲਾਈਏ, ਫੇਰ ਲਵਾਂਗੇ ਨਵੇਂ ਨਵੇਂ।
ਮੈਂ ਦੋ ਲੈ ਲਏ ਹੁਣ।
ਹਾਂ, ਤੂੰ ਦੋ ਲੈ ਲੈ।
ਹੁਣ ਆ ਮੇਰਾ ਤੀਜਾ ਵਾ ਚੱਲਣ ਜਾ ਰਿਹਾ, ਹਜੇ ਇਹਦੀ ਪਲੈਨਿੰਗ ਚੱਲ ਰਹੀ ਆ। ਸਾਈਡ ਤੇ ਹੀ ਰੱਖ ਲੈ।
ਆ ਸੂਟ ਕਈ ਜਾਣੇ ਦੇਖ ਕੇ ਰਹਿ ਗਈ ਸਲਵਾਰ, ਸਲਵਾਰ ਰਹਿ ਗਈ। ਹੁਣ ਉਹਦੀ ਸਲਵਾਰ ਲੈਂਦੀ ਫਿਰੀ ਜਾਈ।
ਸਲਵਾਰ ਤਾਂ ਬਿਨਾ ਪਾਈ ਜਾਈ ਹੁਣ।
ਲੜ ਪਈਆਂ, ਲੜ ਪਈਆਂ।
ਇਹਦੀ ਤਾਂ ਬਾਅਦ ਚ ਹੋਊਗੀ, ਉਹਦੀ ਪਹਿਲਾਂ ਹੋਊਗੀ ਤਿਆਰੀ।
ਇਹ ਚ ਤਾਂ ਦੋ ਪੀਸ ਹੈਗੇ ਨੇ।
ਇਹ ਕਲਰ ਸੋਹਣਾ ਵਾ ਨਾ।
ਹਾਂ, ਇਹ ਕਲਰ ਬੜਾ ਸੋਹਣਾ। ਉਹ ਕਹਿੰਦੀ ਆ ਫੜ ਸਲਵਾਰ ਦੇ, ਝਾਪਟਾ ਪੈਣੇ ਵਾਲਾ ਮੈਕਸ ਵਾਂਗੂ। ਲਓ ਜੀ, ਸੂਟਾਂ ਪਿੱਛੇ ਹੋਈ ਲੜਾਈ।
ਚਲੇ ਜਾਣਾ 5 ਵਜੇ ਤੋਂ ਬਾਅਦ।
ਲੁਕੋ ਦੇ। ਲੜਾਤੀਆਂ ਕਮਲ ਤੇ ਜਸਵਿੰਦਰ ਉਹ ਸੂਟ ਪਿੱਛੇ। ਤੀਜੀ ਆਹ ਅੱਖ ਮਾਰਦੀ ਰਹਿ ਗਈ, ਤਾਂ ਹੀ ਤੈਨੂੰ ਅੱਖਾਂ ਮਾਰਦੀ ਆਂਟੀ, ਛੱਡੀ ਨਾ। ਉਧਰੋਂ ਕਮਲ ਨੂੰ ਕਹੀ ਜਾਵੇ ਲੈ ਲਾ ਤੂੰ।
ਤੀਜਾ ਬੰਦਾ ਹੋਰ ਕੋਈ।
ਉਹ ਉਹਦੇ ਵਾਂਗੂ ਹੋ ਗਿਆ ਜਿਹੜਾ ਇੱਕ ਬਾਂਦਰ ਨਹੀਂ ਵੀ ਦੋ ਉਹਨਾਂ ਦਾ ਕੰਨ ਕਰਾਉਂਦਾ ਹੁੰਦਾ ਰੋਟੀ ਜੀ।
ਮੈਂ ਕਿਹਾ ਕਮਲ ਲੈ ਜਾ, ਆਂਟੀ ਨੂੰ ਮੈਂ ਕਿਹਾ ਛੱਡੀ ਨਾ।
ਆਹੋ, ਬਿੱਲੀਆਂ ਦੀ। ਉਹ ਕਹਿੰਦਾ ਵੀ ਉਹ ਬਸ ਪਹੁੰਚਣੇ ਵਾਲੀ ਆ ਤੇਰੇ ਤੱਕ ਉਹ, ਤੈਨੂੰ ਪਤਾ ਵੀ ਨਹੀਂ ਲੱਗਣਾ ਕਦ ਜਾਣੀ ਆ ਸਲਵਾਰ।
ਆਹ ਵੇਖ, ਆਹ ਲੱਤਾਂ 'ਚ ਦੇ ਲਿਆ।
ਬਹੁਤ ਭਾਰੀ ਆ ਤੂੰ ਵੀ, ਚੱਕੀ ਨਹੀਂ ਜਾਣੀ।
ਇਹਦਾ ਕੁਛ ਕਿੱਥੇ ਆ?
ਲੈ। ਦੋ ਸੀਗੇ ਇਹਦੇ ਵਿੱਚ, ਇੱਕ ਸੇਲ ਹੋ ਗਿਆ ਮੈਨੂੰ ਲੱਗਦਾ। ਸੂਟਾਂ ਪਿੱਛੇ ਭਿਆਨਕ ਲੜਾਈ ਹੁੰਦੀ ਆ। ਉਹ ਆਪਦੀ ਉਹ ਕੀ ਆ ਤੇਰੇ ਕੋਲ, ਕੀ ਆ? ਕਮੀਜ਼ ਤੇ ਚੁੰਨੀ, ਕਮੀਜ਼ ਤੇ ਚੁੰਨੀ ਉਹ ਸਾਂਭੀ ਫਿਰਦੀ ਆ ਆਪਦੀ, ਸਲਵਾਰ ਆ ਲਈ ਫਿਰਦੀ ਆ।
ਇਹ ਨਹੀਂ ਬਣਨੀ।
ਹੁਣ ਦੇਖਦੇ ਆ ਜੰਗ ਕੌਣ ਜਿੱਤਦਾ। ਲੰਬੀ ਚੱਲੂ ਇਹ ਤਾਂ ਫਿਲਹਾਲ ਮੈਨੂੰ ਲੱਗਦਾ। ਇਹਨਾਂ ਦਾ ਬਲੌਗ ਵੀ ਮੇਰਾ ਲੰਬਾ ਹੋ ਜਾਊਗਾ। ਜਾਨੂੰ ਗਰਮੀ ਲੰਘ। ਤੁਸੀਂ ਦੋਨੇ ਛੱਡੋ, ਲਿਆ ਫੜਾਓ, ਮੈਂ ਆਪਦਾ ਬਣਾ ਲਾਂ।
ਆਂਟੀ ਮੇਰੀ ਗੱਲ ਸੁਣ, ਆਂਟੀ ਦਾ ਕੀ ਪਤਾ ਚੁੰਨੀ ਹੋਰ ਲਾ ਲਵੇ।
ਚੁੰਨੀ ਨਹੀਂ, ਇਹ ਸਲਵਾਰ ਆ।
ਉਹ ਤਾਂ ਠੀਕ ਆ, ਵੀ ਚੁੰਨੀ ਦਾ ਕਮੀਜ਼ ਨਾ ਬਣਵਾ ਲਵੇ।
ਆ ਕੇ ਦਿਖਾ ਲਾ ਕੇ। ਇੱਧਰ ਨੂੰ ਆ, ਇੱਥੇ ਹਨੇਰਾ ਪੈਂਦਾ, ਇੱਥੇ ਹਨੇਰਾ ਪੈਂਦਾ। ਇੱਧਰ ਆ, ਇੱਧਰ ਆ, ਇੱਥੇ ਆ।
ਰੁਕ ਜਾ, ਲੜ ਤਾਂ ਲੈਣ ਦੇ।
ਆ ਗਏ, ਆ ਗਏ ਪੁੱਤਰ। ਇਹ ਪੁੱਠਾ ਪੱਲਾ, ਪਿਛਲਾ ਲਾ, ਉਧਰਲਾ ਲਾ, ਉਧਰਲਾ ਲਾ, ਉਹ ਤਾਂ ਸਟੋਨ ਜਿਹੇ ਲੱਗੇ ਹੋਏ ਨੇ। ਹਾਂ, ਆਹ ਦੇ ਗਲੇ ਤੇ ਪੱਟੀ ਐ ਇਹਦੇ। ਨਾ ਜਚੇਗਾ, ਨਾ ਜਚੇ, ਚਾਹੇ ਲਹਿ ਕੇ ਗਿਰੇ। ਹੁਣ ਕੰਧ ਨਾਲ ਕਾਹਨੂੰ ਲੱਗ ਗਈ, ਚੱਲ। ਹੁਣ ਫਰਿੱਜ 'ਚ ਰੱਖਿਆ ਇਹਨੂੰ ਆਪਦੀ 'ਚ, ਲੌਕ ਲਾਇਆ ਫਰਿੱਜ 'ਚ ਰੱਖ ਕੇ।
ਅਸੀਂ ਨਿਬੇੜਤੀ ਲੜਾਈ, ਚੱਲ। ਆਂਟੀ ਇਹ ਰੱਖ ਲੈਂਦੇ, ਮੈਂ ਹਰਾ ਲੈ ਲੂੰ।
ਚੱਲ ਠੀਕ ਆ। ਬੱਚਿਆਂ ਦਾ ਹੋਮਵਰਕ ਹੋ ਗਿਆ। ਮੈਕਸ ਸ਼ੂਜ਼ ਰਹਿ ਗਏ ਨੀਚੇ। ਤੇ ਚੱਲੀਏ ਆਪਾਂ ਪੈਕਿੰਗ ਸ਼ੈਕਿੰਗ ਕਰਕੇ ਉੱਪਰ ਨੂੰ, ਕਿਉਂਕਿ ਟਾਈਮ 6:45 ਦਾ ਹੋ ਗਿਆ। ਉੱਪਰ ਜਾ ਕੇ ਦੇਖੀਏ ਕੰਮਕਾਰ।
ਮੈਕਸ ਨੂੰ ਪਹਿਲਾਂ ਤਾਂ ਕੁਝ ਖਾਣ ਲਈ ਪਵਾਈਏ। ਆਪਾਂ ਆ ਗਏ ਸੀ ਉੱਪਰ ਤੇ ਉੱਪਰ ਤਾਂ ਆਪਾਂ ਵੈਸੇ 7:30, 7:45 ਆਏ ਹਾਂ, ਕਿਉਂਕਿ ਉਸ ਤੋਂ ਬਾਅਦ ਜਾਣਾ ਪਿਆ ਆਪਾਂ ਨੂੰ ਪਿੰਡ। ਮਹਿਕ ਦੀ ਥੋੜੀ ਸਟੇਸ਼ਨਰੀ ਲੈ ਕੇ ਆਉਣੀ ਸੀ ਕਿਉਂਕਿ ਬੱਚਿਆਂ ਦੇ ਨਵੇਂ ਨਵੇਂ ਕੰਮ। ਬਸ ਹੁਣ ਮੈਂ ਕਰਵਾਉਣ ਲੱਗੀ ਹਾਂ ਮਹਿਕ ਦਾ ਉਹੀ ਕੰਮ। Then ਉਸ ਤੋਂ ਬਾਅਦ ਕਰਾਂਗੇ ਡਿਨਰ, ਕਿਉਂਕਿ ਹਜੇ ਇੰਦਰਜੀਤ ਵੀ ਨੀਚੇ ਨੇ, ਉਹਨਾਂ ਕੋਲ ਸ਼ਾਇਦ ਕਸਟਮਰ ਸੀਗੇ ਨੀਚੇ, ਜਦੋਂ ਮੈਂ ਆਈ ਹਾਂ ਉਦੋਂ ਸੀਗੇ, ਪਤਾ ਨਹੀਂ ਚਲੇ ਗਏ, ਪਤਾ ਨਹੀਂ ਉੱਥੇ ਨੇ। ਉਸ ਤੋਂ ਬਾਅਦ ਡਿਨਰ ਕਰਾਂਗੇ, ਫਿਰ ਦੇਖਦੇ ਹਾਂ ਅੱਜ ਕੋਈ ਮੂਵੀ ਵਧੀਆ। ਨੈਟਫਲਿਕਸ ਦਾ ਰੀਚਾਰਜ ਕਰੇ ਲਿਆ ਤਕੜਾ ਜਿਹਾ ਜਿਹੜਾ ਕਰਕੇ। ਔਰ ਹੁਣ ਕਰਵਾਈਏ ਮਹਿਕ ਦਾ ਕੰਮ। ਨਵੇਂ ਨਵੇਂ ਕੰਮ ਬੱਚਿਆਂ ਦੇ, ਬੁੱਕ ਤੇ ਲਿਖਿਆ ਹੋਇਆ 10 ਬੱਚੇ ਉੱਥੋਂ ਹੀ ਲਰਨ ਕਰ ਲੈਣਗੇ। ਹੁਣ ਕਹਿੰਦੇ ਕਲਰਫੁੱਲ ਵਾਲੀ ਸ਼ੀਟ ਤੇ ਲਾ ਕੇ ਉਹਨੂੰ ਕਾਪੀ ਤੇ ਲਾ ਕੇ ਲੈ ਕੇ ਆਓ। ਦੱਸੋ, ਕਾਪੀ ਤੇ ਉਦਾਂ ਹੀ ਲਿਖਾ ਲਓ ਤੁਸੀਂ, ਹੋਰ ਇੱਕ ਕੰਮ ਲਾਈ ਰੱਖਦੇ ਨੇ।